ਚੀਫ ਮਿਨਿਸਟਰ ਇੱਕ ਫਰਜ਼ੀ ਸਿੱਖ ਆਪਣੇ ਆਪ ਨੂੰ ਕੌਣ ਆਲਾ ਇੱਕ ਐਵੇਂ ਮਤਲਬ ਪੱਗ ਕੀ ਮੈ ਸਮਝਦਾ ਚੰਗਾ ਨਹੀਂ ਲੱਗਦਾ ਲੇਕਿਨ ਟੋਪੀ ਪਾ ਕੇ ਰੱਖਦਾ ਵਾ ਪੱਗ ਵਾਲੀ ਟੋਪੀ ਔਰ ਜਿਹੜੇ ਚੀਫ ਸੈਕਟਰੀ ਤੇ ਜਿਹੜੇ ਡੀਜੀ ਡੀਜੀਪੀ ਤੇ ਜਿਹੜਾ ਹੋਮ ਸੈਕਟਰੀ ਆ ਉਹ ਸਾਰੇ ਗੈਰ ਪੰਜਾਬੀ ਔਰ ਇਸੇ ਤਰ੍ਹਾਂ ਨਾਲ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਤਾਇਨਾਤ ਨੇ ਆਫਸਰਸ ਆਈਐਸ ਤੇ ਆਈਪੀਐਸ ਐਸਐਸਪੀ ਤੇ ਡੀਸੀ ਉਹ ਮੈਜੋਰਿਟੀ ਜਿਹੜੇ ਨੇ ਗੈਰ ਪੰਜਾਬੀ ਚਲੋ ਉਹ ਸਾਨੂੰ ਮੁਸ਼ਕਲ ਸਮਝ ਆਉਂਦੀ ਆ ਕਿ ਇੱਕ ਆਈਐਸ ਆਈਪੀਐਸ ਕੇਡਰ ਆ ਗਵਰਨਮੈਂਟ ਆਫ ਇੰਡੀਆ ਵੱਲੋਂ ਉਹ ਸਾਰੇ ਪਸੂਬਿਆਂ ਵਿੱਚ ਉਹਨਾਂ ਨੂੰ ਲਾਉਣਾ ਪੈਂਦਾ ਹਾਲਾਂਕਿ ਉਹਨਾਂ ਵਿੱਚ ਵੀ ਬੜੇ ਅੱਛੇ ਪੰਜਾਬੀ ਅਤੇ ਸਿੱਖ ਆਫਿਸਰ ਅਵੇਲੇਬਲ ਨੇ ਲੇਕਿਨ ਉਹ ਘੱਟ ਲਾਏ ਹੋਏ ਨੇ ਇਸ ਤੋਂ ਇਲਾਵਾ ਜੋ ਪਿਛਲੇ ਦਿਨਾਂ 'ਚ ਆਪਾਂ ਸਭ ਨੇ ਦੇਖਿਆ ਕਿ ਜਿਹੜਾ ਕੇਚਰੀਵਾਲ ਦਾ ਇੱਕ ਹੱਥ ਠੋਕਾ ਹੈ ਵਿਬ ਜਿਸ ਨੇ ਉਹ ਸਵਾਤੀ ਮਾਲੀਵਾਲ ਮੈਂਬਰ ਪਾਰਲੀਮੈਂਟ ਨੂੰ ਉਹਦੀ ਤੋਹੀਨ ਕੀਤੀ ਉਹਨੂੰ ਲੱਤਾਂ ਮਾਰੀਆਂ ਉਹਨੂੰ ਕੁੱਟਿਆ ਉਹਦੇ ਤੇ ਪਰਚਾ ਦਰਜ ਹੋਇਆ ਤੇ ਜੇਲ੍ਹ 'ਚ ਗਿਆ ਇੱਕ ਕ੍ਰਿਮੀਨਲ ਟਾਈਪ ਆਦਮੀ ਨੂੰ ਪੰਜਾਬ ਦੇ ਚੀਫ ਮਿਨਿਸਟਰ ਦੇ ਦਫਤਰ ਦੇ ਉੱਤੇ ਲਿਆ ਕੇ ਬਿਠਾਇਆ ਹੋਇਆ ਉਹ ਅਨ ਆਫੀਸ਼ੀਅਲੀ ਉੱਥੋਂ ਆਪਰੇਟ ਕਰ ਰਹਾ ਇਹ ਵੀ ਗੱਲ ਤੁਹਾਨੂੰ ਸਭ ਨੂੰ ਤਕਰੀਬਨ ਪਤਾ ਵਾ ਔਰ ਪਿੱਛੇ ਹਾਲ ਹੀ ਵਿੱਚ ਦਿੱਲੀ ਦੇ ਨਕਾਰੇ ਹੋਏ ਦੋ ਲੀਡਰ ਮਨੀਸ਼ ਸਸੋਡਿਆ ਜਿਨ੍ਹਾਂ ਨੂੰ ਦਿੱਲੀ ਦੇ ਲੋਕਾਂ ਨੇ ਰਿਜੈਕਟ ਕਰਤਾ ਆਪਣੀਆਂ ਸੀਟਾਂ ਵੀ ਹਰਾਤੀਆਂ ਔਰ ਨਾਲ ਜਿਹੜਾ ਹੈ ਸੀ ਇੱਕ ਸਤਿੰਦਰ ਜੈਨ ਜਿਹੜੇ ਡੇਡ ਡੇਡ ਸਾਲ ਜੇਲ੍ਹ 'ਚ ਰਹੇ ਨੇ 2000 ਕਰੋੜ ਤੋਂ ਵੱਧ ਦੇ ਸ਼ਰਾਬ ਘਟਾਲੇ ਦੇ ਵਿੱਚ ਨਾਮਜ਼ਦ ਨੇ ਕੇਜਰੀਵਾਲ ਦੇ ਨਾਲ ਜੇਲ੍ਹ 'ਚ ਰਹੇ ਨੇ ਔਰ ਹੁਣ ਉਹਨਾਂ ਦੇ ਉੱਤੇ ਦੋਨਾਂ ਤੇ ਇੱਕ ਨਵੀਂ ਐਫਆਈਆਰ ਦਰਜ ਹੋਈ ਆ 2000 ਕਰੋੜ ਦੇ ਕਲਾਸਰੂਮ ਕੋਟਾਲਿਆਂ ਦਾ ਜਿਹੜਾ ਕਲਾਸਰੂਮ ਆਮ ਤੌਰ ਤੇ ਮਤਲਬ 5-7 ਲੱਖ ਰੁਪਏ ਦਾ ਕਮਰਾ ਬਣਨਾ ਚਾਹੀਦਾ ਉਹ ਇਹਨਾਂ ਨੇ 25 ਲੱਖ ਰੁਪਏ ਦੇ ਵਿੱਚ ਕਮਰਾ ਤਿਆਰ ਕੀਤਾ ਔਰ 8800 ਰੁਪਏ ਪਰ ਸਕੁਅਰ ਫੁੱਟ ਦੀ ਕਾਸਟ ਆਈ ਹੈ ਜਿਹੜੀ ਕਿ 15-1500 ਰੁਪਏ ਤੋਂ نیچے ਹੋਣੀ ਚਾਹੀਦੀ ਸੀ ਇਹ ਸੀਬੀਆਈ ਨੇ ਇੱਕ ਫਰੈਸ਼ ਮਾਮਲਾ ਦਰਜ ਕੀਤਾ ਔਰ ਆਲਟੀਮੇਟਲੀ ਕੇਜਰੀਵਾਲ ਨੂੰ ਉਹਦੇ ਚ ਉਹਨਾਂ ਨੇ ਨਾਮਜ਼ਦ ਕਰਨਾ ਵਾ ਸੋ ਜਿਹੜੇ ਦਿੱਲੀ ਦੇ ਰਿਜੈਕਟਡ ਬੰਦੇ ਸੀਗੇ ਹਾਰੇ ਹੋਏ ਲਤਾੜੇ ਹੋਏ ਜਿਹੜੇ ਕਹਿੰਦੇ ਸੀ ਅਸੀਂ ਬੜਾ ਵੱਡਾ ਜਿਹਾ ਐਜੂਕੇਸ਼ਨ ਮਾਡਲ ਪੇਸ਼ ਕੀਤਾ ਉਹਨਾਂ ਨੇ ਲੋਕਾਂ ਨੇ ਵਗਾ ਕੇ ਮਾਰੇ ਉਹ ਸਾਡੇ ਸਿਰ ਦੇ ਉੱਤੇ ਬਿਠਾ ਦਿੱਤੇ ਔਰ ਸਸੋਡੀਆਂ ਗਵਰਨਮੈਂਟ ਆਫਿਸਸ ਵਿੱਚ بیٹھ ਕੇ ਤੁਸੀਂ ਦੇਖਿਆ ਉਹਨੇ ਪਿੱਛੇ ਪੰਜਾਬ ਆਉਂਦਾ ਜਿਹੜਾ ਉਹ ਇਨਸਿਗਨਿਆ ਲੱਗਾ ਪੰਜਾਬ ਸਰਕਾਰ ਦਾ ਉੱਥੇ ਕੁਰਸੀ ਤੇ ਮਹਿਨਤ ਬੈਠ ਕੇ ਤੇ ਜਿਹੜੇ ਆ ਇਹਨਾਂ ਦੇ ਬੰਦੂਆ ਮਜ਼ਦੂਰ ਇਹਨਾਂ ਨੂੰ ਆਲੇ ਦੁਆਲੇ ਬਿਠਾ ਕੇ ਤੇ ਹੁਕਮ جاری ਕਰ ਰਹੇ ਨੇ ਲੇਕਿਨ ਜਿਹੜੀ ਕੱਲ ਤਾਂ ਹੱਦ ਹੀ ਕਰ ਦਿੱਤੀ ਕਿ ਜਿਹੜਾ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਹੈ ਜਿਹੜਾ ਸਭ ਤੋਂ ਇੰਪੋਰਟੈਂਟ ਬੋਰਡ ਹੈ ਜਿਸ ਨੇ ਇੰਡਸਟਰੀ ਨੂੰ ਰੈਗੂਲੇਟ ਕਰਨਾ ਕਿ ਕੋਈ ਵਾਤਾਵਰਨ ਦਾ ਪ੍ਰਦੂਸ਼ਣ ਪੋਲੂਸ਼ਨ ਤਾਂ ਨਹੀਂ ਹੋ ਰਿਹਾ ਕੋਈ ਕੋਈ ਜ਼ਮੀਨ ھیਟਲੇ ਜਿਹੜਾ ਪਾਣੀ ਹੈ ਉਹਦੇ ਵਿੱਚ ਕੋਈ ਗੰਦਲਾ ਪਾਣੀ ਕਰਕੇ ਜ਼ਹਿਰ ਤਾਂ ਨਹੀਂ ਫਲਾ ਰਿਹਾ ਇਹ ਕੰਮ ਹੈ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦਾ ਲੇ ਔਰ ਉਥੇ ਹਮੇਸ਼ਾ ਆਮ ਤੌਰ ਤੇ ਜਿਹੜੇ ਸਕਿਲਡ ਇੰਜੀਨੀਅਰਸ ਨੇ ਜਿਹੜੇ ਮਤਲਬ ਇਹ ਸਾਰੇ ਮੁੱਦੇ ਨੂੰ ਅੱਛੀ ਤਰ੍ਹਾਂ ਜਾਣਦੇ ਨੇ ਪੋਲੂਸ਼ਨ ਨੂੰ ਕਿਵੇਂ ਕੰਟਰੋਲ ਕਰਨਾ ਉਹ ਲਾਏ ਜਾਂਦੇ ਰਹੇ ਨੇ ਲੇਕਿਨ ਆ ਜਿਹੜਾ ਹੁਣ ਕੱਲੇ ਨੇ ਨਿਯੁਕਤੀ ਕੀਤੀ ਰੀਨਾ ਗੁਪਤਾ ਤੁਸੀਂ ਸਾਬ ਨੇ ਉਹਦੀ ਫੋਟੋ ਦੇਖ ਲਈ ਅਤੀਸ਼ੀ ਦੇ ਨਾਲ ਉਹਦੀ ਕੱਚ ਵਿੱਚ ਖੜੀ ਆ ਦਿੱਲੀ ਦੀ ਆਮ ਆਦਮੀ ਪਾਰਟੀ ਦੀ ਸਖਤਰ ਸ਼ਾਇਦ ਦਿੱਲੀ ਸਰਕਾਰ ਵਿੱਚ ਕੋ ਛੋਟੇ ਮੋਟੇ ਐਡਵਾਈਜ਼ਰ ਦੇ ਹਉਦੇ ਤੇ ਵੀ ਕੰਮ ਕੀਤਾ ਮਤਲਬ ਪੰਜਾਬ ਦੇ 3 ਕਰੋੜ ਵਾਸੀ ਚ ਉਹਨਾਂ ਨੂੰ ਕੋਈ ਪੰਜਾਬ ਦਾ ਚੰਗਾ ਅਫਸਰ ਕੋਈ ਰਿਟਾਇਰਡ ਚੰਗਾ ਇੰਜੀਨੀਅਰ ਕੋਈ ਪੰਜਾਬ ਦਾ ਉਹ ਆਦਮੀ ਜਿਹੜਾ ਪੰਜਾਬ ਲਈ ਚਿੰਤਤ ਹੋਵੇ ਜਿਹਨੂੰ ਪੰਜਾਬ ਲਈ ਪਿਆਰ ਹੋਵੇ ਉਸ ਨੂੰ ਨਹੀਂ ਲਾਇਆ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦਾ ਚੇਅਰਮੈਨ ਰੀਨਾ ਗੁਪਤਾ ਦਿੱਲੀੋਂ ਕਚਰੀਵਾਲ ਦੇ ਕਹਿੰਦੇ ਉੱਤੇ ਹੁਕਮ ਜਾਰੀ ਹੋ ਗਿਆ ਤੇ ਭਗਵੰਤ ਮਾਨ ਦਾ ਹਰਾ ਪੈਨ ਜਿਹੜਾ ਵਾ ਉਹਦੀ ਸ਼ਾਈ ਮੁੱਕ ਗਈ ਤੇ ਜੋ ਉਹਨਾਂ ਨੇ ਹੁਕਮ ਕੀਤਾ ਉਹਨਾਂ ਨੇ ਕਿਹਾ ਜੀ ਹਜ਼ੂਰ ਜਨਾਬ ਲਾਤਾ ਦੂਸਰਾ ਆਦਮੀ ਲਾਇਆ ਦੀਪਕ ਚੋਹਾਨ ਸ਼ਾਇਦ ਯੂਪੀ ਦਾ ਰਹਿਣ ਵਾਲਾ ਵਾ ਔਰ ਸੰਦੀਪ ਪਾਠਕ ਜਿਹੜਾ ਮੈਂਬਰ ਰਾਜ ਸਭਾ ਦਾ ਬਣਾਇਆ ਸੀਗਾ ਉਹਦਾ ਇਹ ਪੀ ਹੈ ਰਿਹਾ ਵਾ ਹੁਣ ਤੁਸੀਂ ਦੱਸ ਦਿਓ ਮੈਨੂੰ ਉਹਨੂੰ ਲਾਤਾ ਵਾ ਚੇਅਰਮੈਨ ਲਾਰਜ ਸਕੇਲ ਇੰਡਸਟਰੀਅਲ ਬੋਰਡ ਦਾ ਮਤਲਬ ਜਿਹਨੇ ਇੰਡਸਟਰੀ ਨੂੰ ਸਾਰੀ ਨੂੰ ਵਾਚ ਕਰਨਾ ਉਹਦੀ ਪਾਲਿਸੀਜ਼ ਬਣਾਉਣੀਆਂ ਆ ਇੱਕ ਪੀਏ ਨੂੰ ਇੱਕ ਯੂਪੀ ਦੇ ਰਹਿਣ ਵਾਲੇ ਗੈਰ ਪੰਜਾਬੀ ਨੂੰ ਸਾਡੇ ਸਿਰ ਤੇ ਲਿਆ ਕੇ ਕੇਜਰੀਵਾਲ ਨੇ ਤੇ ਸਸੋਡੀਆਂ ਨੇ ਪਿਠਾ ਦਿੱਤਾ ਤੇ ਭਗਵੰਤ ਮਾਨ ਦੀ ਫਰੇ ਪੈਣ ਦੀ ਸ਼ਾਈ ਮੁੱਕ ਗਈ ਉਹਨੇ ਕਿਹਾ ਜੀ ਜੋ ਤੁਹਾਡਾ ਹੁਕਮ ਹੈ ਜਨਾਬ ਉਹ ਪ੍ਰਵਾਨ ਹੈ ਮੈਨੂੰ ਔਰ ਇਸ ਤੋਂ ਪਹਿਲਾਂ ਜਿਹੜੇ ਰਾਜ ਸਭਾ ਦੇ ਮੈਂਬਰਸ ਲਾਏ ਗੈਰ ਪੰਜਾਬੀ ਪਾਵਾਂ ਲੱਖ ਬਣੀ ਜਾਣ ਪੰਜਾਬੀ ਕਹਿ ਕੇ ਸੰਦੀਪ ਪਾਠਕ ਦੇ ਰਾਗ ਬਚੱਡਾ ਔਰ ਜਿਹੜੇ ਐਮਪੀ ਲਾਏ ਨੇ ਇਹ ਕਦੀ ਪੰਜਾਬ ਦੇ ਹਿੱਤ ਵਿੱਚ ਨਹੀਂ ਭੁਗਤੇ ਜਾ ਕੇ ਪਾਰਲੀਮੈਂਟ ਵਿੱਚ ਸਿੱਖਾਂ ਦੇ ਵਿੱਚ ਨਹੀਂ ਭੁਗਤੇ ਜੋ ਇੱਥੇ ਫੇਕ ਇਨਕਾਊਂਟਰਸ ਹੋ ਰਹੇ ਦੇ ਉਹਨਾਂ ਦੀ ਕਦੀ ਇਹਨਾਂ ਨੇ ਗੱਲ ਨਹੀਂ ਕੀਤੀ ਐਨਐਸਏ ਲਾਈ ਗਈ ਕਦੀ ਇਹਨਾਂ ਨੇ ਗੱਲ ਨਹੀਂ ਕੀਤੀ ਜੋ ਪੰਜਾਬ ਦੇ ਨਾਲ ਅਨਿਆਏ ਹੋ ਰਿਹਾ ਕਿਸਾਨਾਂ ਦੀ ਕੁੱਟਮਾਰ ਕੀਤੀ ਗਈ ਉਹਨਾਂ ਦਾ ਅੰਦੋਲਨ ਖਦੇੜਿਆ ਗਿਆ ਬੁਲਡੋਜ਼ਰ ਚਲਾਏ ਗਏ ਜੀਸੀਬੀ ਚਲਾਈ ਗਈ ਕਦੀ ਗੱਲ ਨਹੀਂ ਕੀਤੀ ਰਾਜ ਸਪਹਿਲਾ ਉਹ ਲਾਏ ਹੋਏ ਸੀਗੇ ਮਤਲਬ ਇਹਨਾਂ ਨੇ ਹੁਣ ਅਲਟੀਮੇਟਲੀ ਕੰਪਲੀਟ ਬਿਊਰੋਕ੍ਰੇਸੀ ਕੰਪਲੀਟ ਅਫਸਰ ਸਾਹਿਬ ਤੇ ਕੇਜਰੀਵਾਲ ਨੇ ਆਪਣਾ ਕਬਜ਼ਾ ਕਰ ਚੁੱਕਿਆ ਔਰ ਭਗਵੰਤ ਮਾਨ ਗੋਡੇ ਟੇਕ ਚੁੱਕਿਆ 100% ਭਗਵੰਤ ਮਾਨ ਨੂੰ ਮੇਰੇ ਖਿਆਲ ਇੰਨਾ ਹੀ ਸ਼ੌਂਕ ਹੈ ਕਿ ਮੈਨੂੰ ਗੱਡੀ ਮੋਟਰਾਂ ਮਿਲਦੀਆਂ ਨੇ ਹੂਟਰ ਵੱਜਦੇ ਨੇ ਅਫਸਰਸ ਨੂੰ ਸਲੂਟ ਸਲਾਮ ਮਾਰਦੇ ਨੇ ਹੈਲੀਕਾਪਟਰ ਚੜਨ ਨੂੰ ਮਿਲਦਾ ਉਹਦੇ 'ਚ ਵੀ ਹੈਲੀਕਾਪਟਰ ਵੀ ਦੀ ਸਵਾਰੀ ਵਿੱਚ ਵੀ ਕੇਜਰੀਵਾਲ ਤੇ ਸਸੋਡਿਆ ਤੁਸੀਂ ਆਮ ਦੇਖਿਆ ਕਿ ਉਹਦਾ ਦੁਰਸਤਮਾਲ ਕਰਦੇ ਜਹਾਜ਼ ਇਹਦੇ ਕੋਲ ਆ ਤੇ ਚਲੋ ਆਪਣਾ ਮੌਜ ਮੇਲਾ ਕਰ ਰਿਹਾ ਇਹ ਚੀਫ ਮਿਨਿਸਟਰ ਪੰਜਾਬ ਦੇ ਹਕੂਕ ਦੀ ਰਖਵਾਲੀ ਨਹੀਂ ਕਰ ਰਿਹਾ ਇਹ ਹੁਣ ਮੌਜ ਮੇਲੇ ਵਾਲੇ ਨੇ ਔਰ ਸਾਰੇ ਮਿਨਿਸਟਰਸ ਦੇ ਉੱਤੇ ਇੱਕ ਇੱਕ ਆਦਮੀ ਦਿੱਲੀ ਦਾ ਇੱਕ ਇੱਕ ਜਾਂ ਦੋ ਦੋ ਆਦਮੀ ਦਿੱਲੀ ਦੇ ਜਿਹੜੇ ਨੇ ਉਹ ਇਹਨਾਂ ਨੇ ਉੱਥੇ ਹਰ ਵਿਜ਼ਾਰਤ ਦੇ ਉੱਤੇ ਬਿਠਾਏ ਹੋਏ ਨੇ ਤਾਂ ਕਿ ਜੋ ਵੀ ਕਿਤੇ ਲੁੱਟਖਸੁੱਟ ਹੋ ਸਕੇ ਉਹਦੇ ਚ ਕੋਈ ਇਕੱਲਾ ਮਨਿਸਟਰ ਨਾ ਖਾ ਜੇ ਉਹ ਪੈਸਾ ਸਾਡੇ ਤੱਕ ਪਹੁੰਚਣਾ ਚਾਹੀਦਾ ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਸਿੱਖਿਆ ਕ੍ਰਾਂਤੀ ਤੇ ਯੁੱਧ ਨਸ਼ੇ ਵਿਰੁੱਧ ਬੋਗਸ ਪ੍ਰੋਗਰਾਮਸ ਨੇ ਇਹ ਉਹਨਾਂ ਨੇ ਤਾਂ ਚੁਣੇ ਨੇ ਤਾਂ ਕਿ ਲੋਕਾਂ ਨੂੰ ਅਸੀਂ ਇਮਪ੍ਰੈਸ ਕਰ ਸਕੀਏ ਜਿਹੜਾ ਅਸਲ ਕੰਮ ਸੀ ਜਿੱਥੇ ਪੈਸੇ ਪੰਜਾਬ ਦੇ ਬਚਨੇ ਸੀ ਕੇਜਰੀਵਾਲ ਦੇ ਹਸਾਬ ਨਾਲ ਹੀ ਗੈਰਕਾਨੂੰਨੀ ਮਾਈਨਿੰਗ ਉਸ ਏਜੰਡੇ ਨੂੰ ਇਹਨਾਂ ਨੇ ਕੋਈ ਯੁੱਧ ਨਹੀਂ ਛੇੜਿਆ ਅੱਜ ਪੰਜਾਬ ਦੇ ਸਰੋਤਾਂ ਦੀ ਲੁੱਟ ਹੋ ਰਹੀ ਆ ਇਹ ਆਪ ਹੀ ਕਹਿੰਦਾ ਸੀ ਕਿ 20000 ਕਰੋੜ ਰੁਪਏ ਦੀ ਆਮਦਨ ਹੋਣੀ ਚਾਹੀਦੀ ਪੰਜਾਬ ਦੇ ਖਜ਼ਾਨੇ ਨੂੰ ਤਾਂ ਹੋ ਰਹੀ ਹੈ 250 300 ਕਰੋੜ ਦੀ ਪਿਛਲੇ 3 ਸਾਲਾਂ ਚ ਬਿਲਕੁਲ 250 300 ਕਰੋੜ ਦੀ ਹੀ ਆਮਦਨ ਪੰਜਾਬ ਨੂੰ ਜਿਹੜਾ ਰੇਤਾ ਬਜਰੀ ਦੀ ਮਾਈਨਿੰਗ ਤੋਂ ਆਮਦਨ ਹੈ ਇਹਦਾ ਮਤਲਬ 19750 ਕਰੋੜ ਰੁਪਏ ਕਿਤੇ ਨਾ ਕਿਤੇ ਖੁਰਦ-ਬੁਰਦ ਤੇ ਕਿਤੇ ਜਾ ਰਿਹਾ ਉਹ ਕੇਜਰੀਵਾਲ ਤੇ ਭਗਵੰਤ ਮਾਨ ਤੇ ਸੋਸ਼ੋਡੀਆਂ ਵਗੈਰਾ ਵਗੈਰਾ ਨੂੰ ਦੱਸਣਾ ਚਾਹੀਦਾ ਪੰਜਾਬ ਦੇ ਲੋਕਾਂ ਨੂੰ ਕਿ ਉਹਦੇ ਖਿਲਾਫ ਤੁਸੀਂ ਯੁੱਧ ਕਿਉਂ ਨਹੀਂ ਛੇੜਿਆ ਕਰਜ਼ਾ ਸਾਡੇ ਤੇ ਤੁਸੀਂ 1 ਲੱਖ ਕਰੋੜ ਦਾ ਮਹਿਸ 3 ਸਾਲ ਵਿੱਚ ਚੜਾਤਾ ਜਿਹੜਾ ਨਾਰਮਲ 10 ਸਾਲਾਂ ਚ 1 ਲੱਖ ਕਰੋੜ ਐਡ ਹੁੰਦਾ ਸੀਗਾ ਉਹਦੇ ਬਾਰੇ ਤੁਸੀਂ ਕੋਈ ਗੱਲ ਨਹੀਂ ਕਰਦੇ ਔਰ ਪੰਜਾਬ ਚ ਰੈਂਪੈਂਟ ਕਰਾਪਸ਼ਨ ਆ ਮਤਲਬ ਰੈਂਪੈਂਟ ਨੰਗਾ ਚਿੱਟਾ ਦਿਨ ਦਿਹਾੜੇ ਹਰ ਤਰ੍ਹਾਂ ਦੀ ਕਰਾਪਸ਼ਨ ਤਹਿਸੀਲਾਂ ਥਾਣਿਆਂ ਸਰਕਾਰੀ ਦਫਤਰਾਂ ਚ ਦੂਸਰਾ ਜਿਹੜਾ ਹਮਲਾ ਮੈਂ ਕਹਿ ਰਿਆਂ ਕਿ ਸਾਡੇ ਸਰੂਤ ਨੇ ਪੰਜਾਬ ਐਗਰੀਕਲਚਰ ਡੋਮਿਨੇਟਿਡ ਸਟੇਟ ਆ ਛੋਟੀ ਜੀ ਸਟੇਟ ਆ ਜੇ ਆਪਾਂ ਇਹਦਾ ਸਕੁਆਇਰ ਕਿਲੋਮੀਟਰ ਦਾ ਰਕਬਾ ਦੇਖਾਂਗੇ ਤੇ ਬਹੁਤ ਥੋੜਾ ਰਕਬਾ ਵਾ ਔਰ ਇਸ ਰਕਬੇ ਨੂੰ ਆਲਰੇਡੀ ਬਹੁਤ ਜ਼ਿਆਦਾ ਅਰਬਨਾਈਜੇਸ਼ਨ ਕੀਤੀ ਗਈ ਮਤਲਬ ਕਿ ਇਹਦਾ ਸ਼ਹਿਰੀਕਰਨ ਕੀਤਾ ਗਿਆ ਕਲੋਨੀਆਂ ਕੱਟੀਆਂ ਗਈਆਂ ਤੁਸੀਂ ਦੇਖਿਓ ਆਪਣੇ ਆਪਣੇ ਸ਼ਹਿਰ ਪਿੰਡਾਂ ਦੇ ਬਾਹਰ ਪਿੰਡਾਂ ਦੇ ਵਿੱਚ ਬਾਹਰ ਵੀ ਕਸਬਿਆਂ ਦੇ ਬਾਹਰ ਕਲੋਨੀਜ਼ ਕੱਟੀਆਂ ਗਈਆਂ ਔਰ ਉਹਦੀ ਜ਼ਮੀਨ ਦੀ ਜਿਹੜੀ ਸੀ ਕਿ ਜਿਹੜੀ ਉਪਜਾਊ ਜ਼ਮੀਨ ਸੀ ਉਹਦੀ ਕਿੱਲਤ ਆ ਰਹੀ ਹੈ ਫਿਰ ਦੂਜਾ ਜਿਹੜੇ ਨੈਸ਼ਨਲ ਹਾਈਵੇਜ਼ ਨਿਕਲਣ ਲੱਗੇ ਗਵਰਨਮੈਂਟ ਆਫ ਇੰਡੀਆ ਨੇ ਪ੍ਰੋਗਰਾਮ ਬਣਾਇਆ ਕਦੀ ਭਾਰਤ ਮਾਲਾ ਕਦੀ ਜੰਮੂ ਦਿੱਲੀ ਕਟੜਾ ਹਾਈਵੇ ਕਦੇ ਕੋਈ ਹਾਈਵੇ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਐਕ acquisition ੱੱਕੇ ਨਾਲ ਕਿਸਾਨਾਂ ਦੇ ਮਰਜ਼ੀ ਦੇ ਖਿਲਾਫ ਉਹ ਜ਼ਮੀਨਾਂ ਐਕਵਾਇਰ ਕਰਕੇ ਤੇ ਸਾਡੀ ਜਿਹੜੀ ਉਪਜਾਊ ਜ਼ਮੀਨ ਸੀਗੀ ਉਸ ਨੂੰ ਇਸ ਵਾਸਤੇ ਇਸਤੇਮਾਲ ਕੀਤਾ ਗਿਆ ਠੀਕ ਹੈ ਕਮਿਊਨੀਕੇਸ਼ਨ ਚਾਹੀਦੀ ਹੈ ਰੋਡ ਨੈਟਵਰਕ ਚਾਹੀਦਾ ਪਰ ਤੁਸੀਂ ਦੇਖੋਗੇ ਪੰਜਾਬ ਦੇ ਵਿੱਚ ਹਰ 10 5 7 10 15 ਕਿਲੋਮੀਟਰ ਬਾਅਦ ਬਹੁਤ ਵੱਡੇ ਨੈਸ਼ਨਲ ਹਾਈਵੇ ਬਣ ਰਹੇ ਔਰ ਕਿਸਾਨਾਂ ਦੀ ਜ਼ਮੀਨਾਂ ਉਹਨਾਂ ਤੋਂ ਖੋਹ ਕੇ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਉਹਨਾਂ ਨੂੰ ਗੈਰਵਾਜਬ ਰੇਟ ਦੇ ਕੇ ੱੱਕੇ ਨਾਲ ਐਕਵਾਇਰ ਕਰਕੇ ਜ਼ਮੀਨਾਂ ਬਣੀਆਂ ਪਰ 14 ਮਈ 2025 ਆ ਮੇਰੇ ਕੋਲ ਨੋਟੀਫਿਕੇਸ਼ਨ ਹੈ ਤੁਸੀਂ ਦੇਖ ਸਕਦੇ ਹੋ ਥੋੜਾ ਜਿਹਾ ਉਸ ਦੇ ਇਹ ਨੋਟੀਫਿਕੇਸ਼ਨ ইস্যੂ ਕੀਤੀ ਪੰਜਾਬ ਸਰਕਾਰ ਨੇ ਕਿ ਹੁਣ ਅਸੀਂ ਲੁਧਿਆਣੇ ਦੇ ਆ ਆਊਟਸਕਰਟਸ ਤੇ ਫਰੋਜ਼ਪੁਰ ਸਾਈਡ ਰੋਡ ਦੇ ਉੱਤੇ ਅਸੀਂ 24000 ਏਕੜ ਜ਼ਮੀਨ ਅਰਬਨ ਹਾਊਸਿੰਗ ਡਿਵੈਲਪਮੈਂਟ ਵਾਸਤੇ ਅਰਬਨ ਸਟੇਟ ਕੱਟਣ ਵਾਸਤੇ ਲੁਧਿਆਣੇ ਦੇ ਬਾਹਰ 24000 ਏਕੜ ਜ਼ਮੀਨ ਮੇਰੇ ਵੀਰੋ 24000 ਏਕੜ ਜੇ ਜੇਦੀ ਮਾਰਕੀਟ ਵੈਲਿਊ ਮੇਰਾ ਖਿਆਲ ਹੈ ਘੱਟੋ ਘਾਟ ਨਹੀਂ ਤਾਂ 25000 ਕਰੋੜ ਰੁਪਇਆ ਹੋਊਗਾ ਕਿਉਂਕਿ ਲੁਧਿਆਣੇ ਦੀ ਜ਼ਮੀਨ ਬਾਕੀ ਸਾਰੇ ਪੰਜਾਬ ਨਾਲੋਂ ਮਹਿੰਗੀ ਹੈ ਨਹੀਂ ਯਾਰ ਪਰ ਆ ਉਹਨਾਂ ਨੇ ਹੁਕਮ ਜਾਰੀ ਕਰਤਾ ਔਰ ਅਗਲੀ ਇੰਟਰਸਟਿੰਗ ਗੱਲ ਯਾਰ ਕਿ ਕਿਸਾਨਾਂ ਨੂੰ ਕੋਈ ਐਕ acquisition ਦਾ ਪੈਸਾ ਨਹੀਂ ਦਿੱਤਾ ਜਾ ਰਿਹਾ ਕਿਉਂਕਿ ਪੰਜਾਬ ਸਰਕਾਰ ਤਾਂ ਬੈਂਕਰਪਟ ਹੈ ਦੇ ਕੋ ਤਾਂ ਤਨਖਾਹਾਂ ਦੇਣ ਜੋਗੇ ਪੈਸੇ ਨਹੀਂ ਗਏ ਕਰਜ਼ੇ ਦੀ ਵਿਆਜ ਦੀ ਅਦਾਇਗੀ ਜੋਗੇ ਪੈਸੇ ਨਹੀਂ ਗਏ ਤੇ ਇਹਨਾਂ ਨੇ ਇੱਕ ਨਵਾਂ ਕੀ ਕਿ ਅਸੀਂ ਲੈਂਡ ਪੂਲ ਕਰਾਂਗੇ ਜੀ ਫਰਜ਼ ਕਰੋ ਕਿਸੇ ਕਿਸਾਨ ਦੀ 1 ਏਕੜ ਜ਼ਮੀਨ ਐਕਵਾਇਰ ਹੁੰਦੀ ਆ ਉਦੇ ਚੋਂ ਅਸੀਂ ਅਲਟੀਮੇਟਲੀ ਉਹਨੂੰ ਡਿਵੈਲਪ ਕਰਾਂਗੇ ਡਿਵੈਲਪਮੈਂਟ ਦੇ ਪ੍ਰੋਸੈਸ ਨੂੰ ਤੁਹਾਨੂੰ ਪਤਾ ਕਿੰਨਾ ਟਾਈਮ ਲੱਗਦਾ ਅਰਬਨ ਸਟੇਟ ਕੋਈ ਸ਼ਹਿਰ ਖੜਾ ਕਰਨ ਵਾਸਤੇ ਘੱਟੋ ਘੱਟ ਜਿਆਦਾ ਨਹੀਂ ਤਾਂ 10 ਸਾਲ ਲੱਗਣਗੇ ਇਹ 10 ਸਾਲ ਉਸ ਨੂੰ ਡਿਵੈਲਪ ਕਰਨਗੇ ਤੇ ਬਾਅਦ ਵਿੱਚ ਕਿਸਾਨ ਨੂੰ ਕਹਿਣਗੇ ਤੇ ਉਹਨੂੰ 1000 ਗਜ਼ ਜਿਹੜੀ ਜਗਾ ਵਾ ਇਸ ਵਿੱਚੋਂ ਇਹ ਤੈਨੂੰ ਅਸੀਂ ਲੈਂਡ ਪੂਲ ਦੇ ਤਹਿਤ ਦਿੱਤੇ ਉਹਨੂੰ ਕੋਈ ਮੁਆਵਜ਼ਾ ਨਹੀਂਗਾ ਔਰ ਮੁਆਵਜ਼ੇ ਦਾ ਬਹਾਨਾ ਇਹ ਬਣਾਇਆ ਇੱਕ ਛੋਟਾ ਪੈਰਾ ਤੁਸੀਂ ਦੇਖ ਸਕਦੇ ਹੋ ਪੜ੍ਹ ਨਹੀਂ ਹੋਣਾ ਇਮੀਡੀਏਟਲੀ ਉਦੋਂ ਕਹਿੰਦੇ ਜੀ ਕਿ ਲਿਟੀਗੇਸ਼ਨ ਬਹੁਤ ਹੋ ਜਾਂਦੀ ਲੋਕੀ ਹਾਈ ਕੋਰਟ ਚਲੇ ਜਾਂ ਔਰ ਬਹੁਤ ਲੰਬਾ ਟਾਈਮ ਹੋ ਜਾਂਦਾ ਇਸ ਕਰਕੇ ਅਸੀਂ ਲੈਂਡ ਐਕ acquisition ਦਾ ਕਲੌਜ਼ ਹੀ ਕੱਢ ਦਿੱਤਾ ਤੇ ਡਾਇਰੈਕਟਲੀ ਅਸੀਂ ਲੈਂਡ ਪੂਲ ਦੀ ਸਕੀਮ ਦੇ ਤਹਿਤ ਜਿਹੜਾ ਅਰਬਨ ਡਵੈਲਪਮੈਂਟ ਹਾਊਸਿੰਗ ਮਹਿਕਮਾ ਆ ਪੋਲ ਤੋਂ ਦਹਾਨੇ ਦੇ ਬਾਹਰ ਇੱਕ ਅਰਬਨ ਸਟੇਟ ਕੱਟੇਗਾ ਇਹਦਾ ਮਤਲਬ ਕਿ ਸਾਡਾ ਪੰਜਾਬ ਹੁਣ ਕੰਕਰੀਟ ਪੰਜਾਬ ਬਣਦਾ ਜਾਂਦਾ ਪਾਣੀ ਸਾਡੇ ਪਹਿਲਾਂ ਹੈ ਨਹੀਂ ਕਿ ਬਾਰਡਰ ਸਾਡਾ ਬੰਦ ਆ ਨੀਚਲਾ ਪਾਣੀ ਸਾਡਾ ਬਹੁਤ ਵੱਡੇ ਪੱਧਰ ਤੇ ਡਿਪਲੀਟ ਹੋਇਆ ਤੇ ਜਿਹੜੀ ਸਾਡੇ ਕੋਲ ਉਪਜਾਊ ਜ਼ਮੀਨ ਕਿਉਂਕਿ ਬਹੁਤ ਵੱਡੀ ਜ਼ਮੀਨ ਜਿਹੜੀ ਆ ਰੋਪੜ ਤੋਂ ਲੈ ਕੇ ਫਰਾਂਡ ਕੋਟ ਇੱਕ ਕੰਡੀ ਬੈਲਟ ਆ ਇਹਦੇ ਵਿੱਚ ਬਹੁਤ ਜ਼ਿਆਦਾ ਕੋਈ ਹਲੇ ਇਹਦੇ ਵਿੱਚ ਕੋਈ ਪ੍ਰੋਡਕਸ਼ਨ ਦੇ ਕੋਈ ਚਾਂਸਸ ਨਹੀਂ ਗੇ ਤਾਂ ਇਹ ਜਿਹੜਾ ਲੁਧਿਆਣਾ ਤੇ ਜਿਹੜਾ ਫਤਿਹਗੜ੍ਹ ਸਾਹਿਬ ਇਹ ਸਾਡਾ ਬਹੁਤ ਫਰਟਾਈਲ ਬੈਲਟ ਹੈਗੀ ਆ ਇੱਥੇ 24000 ਏਕੜ ਜ਼ਮੀਨ ਐਕਵਾਇਰ ਕਰਕੇ ਰਹਿਸ਼ ਗਾਵਾਂ ਬਣਾਉਣ ਦਾ ਪ੍ਰੋਗਰਾਮ ਬਣਾਇਆ ਜਾ ਰਿਹਾ ਵਾ ਜਿਹੜਾ ਕਿ ਸਰਾ ਸਰ ਨਿੰਦਨਯੋਗ ਆ ਔਰ ਮੈਂ ਇੱਥੇ ਦੇਖਿਆ ਕਿ ਕਾਲ ਦਿੱਤੀ ਹੈ ਇੱਕ ਸਾਡੇ ਬੜੇ ਹੌਣ ਹਾਰ ਜਪ ਕਹਿ ਸਕਦੇ ਭਾਰਤੀ ਕਿਸਾਨ ਯੂਨੀਅਨ ਦੇ ਆ ਗੁਨੇਂ ਤੇ ਕੋਂਦਾ ਗਰੁੱਪ ਤੇ ਮੈਨੋਂ ਦਾ ਨਾਮ ਹੁਣ ਭੁੱਲ ਰਿਹਾ ਇੱਕ ਮੈਨਨ